ਅੱਜ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸਿੱਖ ਕੌਮ ਦੇ ਅਣਖੀ ਯੋਧਾ ਜਰਨੈਲ, ਉਹਦੀ ਚੋਣ ਕੰਪੇਨ ਨੂੰ ਮਜ਼ਬੂਤ ਕਰਨ ਲਈ, ਹੁਲਾਰਾ ਦੇਣ ਲਈ ਆਏ ਹਾਂ। ਤਾਂ ਗੁਰੂ ਪਿਆਰਿਓ, ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਡੇ ਤੇ ਕੀ ਕੀ ਅਹਿਸਾਨ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਚੁਰਾਸੀ ਵਿੱਚ ਡੀ ਆਈ ਜੀ ਦਾ ਅਹੁਦਾ ਛੱਡਿਆ। ਡੀਆਈਜੀ ਪੁਲਿਸ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ। ਸਰਦਾਰ ਸਿਮਰਨਜੀਤ ਸਿੰਘ ਮਾਨ ਡੀਆਈਜੀ ਦਾ ਅਹੁਦਾ ਛੱਡਿਆ। ਸਰਦਾਰ ਮਾਨ ਨੇ ਜਦੋਂ ਰਿਟਾਇਰ ਹੋਣਾ ਸੀ, ਡੀਜੀਪੀ ਬਣ ਜਾਣਾ ਸੀ। ਸਾਡੇ ਤੇ ਬਹੁਤ ਵੱਡਾ ਅਹਿਸਾਨ। ਸਮੇਂ ਦੀ ਹਕੂਮਤ ਨੇ ਸਮੇਂ ਦੀ ਹਕੂਮਤ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਭਾਗਲਪੁਰ ਦੀ ਜੇਲ੍ਹ ਵਿੱਚ ਤਸੀਹੇ ਦਿੱਤੇ, ਪੈਰਾਂ ਦੇ ਨਹੁੰ ਜਮੂਰਾਂ ਨਾਲ ਖਿੱਚੇ, ਦਾੜ੍ਹਾ ਪੁੱਟਿਆ, ਦੰਦ ਭੰਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨਾ ਡੋਲੇ, ਨਾ ਵਿਕੇ, ਨਾ ਝੁਕੇ। ਅੱਜ ਤੱਕ ਸਾਡੇ ਨਾਲ ਖੜੇ ਆ, ਸਿੱਖ ਕੌਮ ਨਾਲ ਖੜੇ ਆ, ਸਿੱਖ ਕੌਮ ਦੀ ਅਗਵਾਈ ਕਰ ਰਹੇ ਆ। ਭੈਣਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਇੱਥੇ ਆ ਜਾਓ, ਰਿਕੁਐਸਟ ਹੈ। ਖਬਰੇ ਕਿੰਨਾ ਸ਼ਹੀਦਾਂ ਨੇ ਖੂਨ ਦਿੱਤਾ, ਖਬਰੇ ਕਿੰਨਾ ਸ਼ਹੀਦਾਂ ਨੇ ਖੂਨ ਦਿੱਤਾ, ਸਿੱਖ ਕੌਮ ਜਾ ਕੇ ਹਰੀ ਭਰੀ ਹੋਈ ਹੈ। ਸਾਡੇ ਸਿਰਾਂ ਤੇ ਆਰਿਆਂ ਨਾਚ ਕੀਤੇ, ਸਾਡੇ ਸਿਰਾਂ ਤੇ ਆਰਿਆਂ ਨਾਚ ਕੀਤੇ, ਅਸਾਂ ਚਰਖੜੀ ਦੀ ਸ਼ਿੱਦਤ ਵੀ ਜਰੀ ਹੋਈ ਹੈ। ਦੁਨੀਆ ਇੱਕ ਮਨਸੂਰ ਤੇ ਨਾਜ਼ ਕਰਦੀ, ਸਿੱਖ ਕੌਮ ਮਨਸੂਰਾਂ ਨਾਲ ਭਰੀ ਹੋਈ ਹੈ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸਿੱਖ ਕੌਮ ਦੇ ਅਣਖੀ ਯੋਧਾ ਜਰਨੈਲ, ਉਹਦੀ ਚੋਣ ਕੰਪੇਨ ਨੂੰ ਮਜ਼ਬੂਤ ਕਰਨ ਲਈ, ਹੁਲਾਰਾ ਦੇਣ ਲਈ ਆਏ ਹਾਂ। ਤਾਂ ਗੁਰੂ ਪਿਆਰਿਓ, ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਡੇ ਤੇ ਕੀ ਕੀ ਅਹਿਸਾਨ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਚੁਰਾਸੀ ਵਿੱਚ ਡੀਆਈਜੀ ਦਾ ਅਹੁਦਾ ਛੱਡਿਆ। ਡੀਆਈਜੀ ਪੁਲਿਸ ਸਨ ਸਰਦਾਰ ਸਿਮਰਨਜੀਤ ਸਿੰਘ ਮਾਨ। ਸਰਦਾਰ ਸਿਮਰਨਜੀਤ ਸਿੰਘ ਮਾਨ ਡੀਆਈਜੀ ਦਾ ਅਹੁਦਾ ਛੱਡਿਆ। ਸਰਦਾਰ ਮਾਨ ਨੇ ਜਦੋਂ ਰਿਟਾਇਰ ਹੋਣਾ ਸੀ, ਡੀਜੀਪੀ ਬਣ ਜਾਣਾ ਸੀ। ਸਾਡੇ ਤੇ ਬਹੁਤ ਵੱਡਾ ਅਹਿਸਾਨ। ਸਮੇਂ ਦੀ ਹਕੂਮਤ ਨੇ ਸਮੇਂ ਦੀ ਹਕੂਮਤ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਭਾਗਲਪੁਰ ਦੀ ਜੇਲ੍ਹ ਵਿੱਚ ਤਸੀਹੇ ਦਿੱਤੇ, ਪੈਰਾਂ ਦੇ ਨਹੁੰ ਜਮੂਰਾਂ ਨਾਲ ਖਿੱਚੇ, ਦਾੜ੍ਹਾ ਪੁੱਟਿਆ, ਦੰਦ ਭੰਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਨਾ ਡੋਲੇ, ਨਾ ਵਿਕੇ, ਨਾ ਝੁਕੇ। ਅੱਜ ਤੱਕ ਸਾਡੇ ਨਾਲ ਖੜੇ ਆ, ਸਿੱਖ ਕੌਮ ਨਾਲ ਖੜੇ ਆ, ਸਿੱਖ ਕੌਮ ਦੀ ਅਗਵਾਈ ਕਰ ਰਹੇ ਆ। ਜੇ ਅੱਜ ਮੈਂ ਤੁਹਾਡੇ ਚਰਨਾਂ 'ਚ ਖੜੀ ਆ, ਅੱਜ ਤੋਂ ਪੱਚੀ ਸਾਲ ਪਹਿਲਾਂ ਵੀ ਜਿਹੜੇ ਮੇਰੇ ਇੱਥੇ ਵੀਰ ਬਜ਼ੁਰਗ ਬੈਠੇ ਆ, ਉਹਨਾਂ ਨੇ ਮੈਨੂੰ ਸੁਣਿਆ ਹੋਵੇਗਾ। ਮੈਂ ਤੁਹਾਡੇ ਚਰਨਾਂ 'ਚ ਉਦੋਂ ਵੀ ਵੋਟਾਂ ਮੰਗਣ ਆਈ ਸੀ। ਅਸੀਂ ਐਂ ਸਮਝਦੇ ਆ ਜਿਵੇਂ ਆਪਾਂ ਯਾਤਰਾ ਤੇ ਗਏ ਆ, ਪ੍ਰਭਾਤ ਫੇਰੀ ਤੇ ਗਏ ਆ, ਸਤਸੰਗ ਤੇ ਗਏ ਆ। ਇੱਕ ਇਹੋ ਜਿਹੇ ਉੱਚੇ ਸੁੱਚੇ ਕਿਰਦਾਰ ਦੇ ਮਗਰ ਆਏ ਆ ਜਿਹੜੇ ਸਾਡੀ ਸਿੱਖ ਕੌਮ ਦੀ ਪੰਥ ਦੀ ਗੱਲ ਕਰਦਾ। ਕਿਹੜਾ ਪੰਥ? ਜਿਹਦੇ ਬਾਰੇ ਗੁਰੂ ਦਸ਼ਮੇਸ਼ ਨੇ ਕਿਹਾ ਸੀ, ਮੈਂ ਉਜੜਾਂ ਮੇਰਾ ਪੰਥ ਵਸੇ। ਸਹਿਣਾ ਸਾਹਿਬ ਹੁਣੇ ਗੱਲ ਕਰਕੇ ਹਟੇ ਨੇ, ਸਰਪੰਚ ਸਾਹਿਬ, ਇਨਕਲਾਬ ਦੀ। ਇਨਕਲਾਬੀ ਤਾਂ ਸਿੱਖ ਜਦੋਂ ਤੋਂ ਜੰਮਿਆ ਉਦੋਂ ਤੋਂ ਹੈ।
ਮੇਰੇ ਪਹਿਲੇ ਨਾਨਕ ਨੇ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਹਿਨਣ ਤੋਂ ਇਨਕਾਰ ਕਰਤਾ ਸੀ। ਇਨਕਲਾਬੀ ਹੈ ਸਿੱਖ। ਛੇਵੇਂ ਪਾਤਸ਼ਾਹ ਇਨਕਲਾਬੀ ਸੀ। ਸਮੇਂ ਦੀ ਹਕੂਮਤ ਕਹਿੰਦੀ ਸੀ ਘੋੜੇ ਤੇ ਨਹੀਂ ਬਹਿਣਾ, ਕਲਗੀ ਨਹੀਂ ਸਜਾਉਣੀ, ਨਗਾਰਾ ਨਹੀਂ ਵਜਾਉਣਾ, ਬਾਜ ਨਹੀਂ ਰੱਖਣਾ। ਸਾਰੀਆਂ ਗੱਲਾਂ ਮੇਰੇ ਛੇਵੇਂ ਪਾਤਸ਼ਾਹ ਨੇ ਕੀਤੀਆਂ। ਪ੍ਰਸ਼ਾਦੀ ਹਾਥੀ ਰੱਖੇ, ਬਾਜ ਰੱਖੇ, ਕਲਗੀ ਸਜਾਈ ਤੇ ਨਗਾਰੇ ਵਜਾਏ ਛੇਵੇਂ ਪਾਤਸ਼ਾਹ ਨੇ। ਦਿਲਬਾਗ ਤੇ ਗੁਲਬਾਗ ਵਾਲੀ ਸਾਖੀ ਆਪਾਂ ਸਾਰੇ ਸੁਣਦੇ ਹਾਂ। ਸਮੇਂ ਦੀ ਹਕੂਮਤ ਸਾਨੂੰ ਗੁਲਾਮ ਬਣਾ ਕੇ ਰੱਖਦੇ ਸੀ, ਘੋੜਿਆਂ ਤੇ ਨਹੀਂ ਸੀ ਚੜਨ ਦਿੰਦੀ। ਬਾਗੀ ਸੀ ਮੇਰਾ ਦਸਵੇਂ ਪਾਤਸ਼ਾਹ। ਅੱਜ ਅਸੀਂ ਬੀਬੀਆਂ ਭੈਣਾਂ ਜੇ ਕੋਈ ਅੱਜ ਸ਼ਾਨੋ ਸ਼ੌਕਤ ਵਾਲਾ ਜੀਵਨ ਬਤੀਤ ਕਰ ਰਹੀਆਂ, ਵੱਡਿਆਂ ਅਹੁਦਿਆਂ ਤੇ ਹੈ, ਆਜ਼ਾਦੀ ਦਾ ਨਿੱਘ ਮਾਣ ਰਹੀਆਂ, ਸਾਡੇ ਗੁਰਾਂ ਦੀ ਬਦੌਲਤ ਹੈ। ਸਾਡੇ ਗੁਰੂਆਂ ਨੇ ਸਾਨੂੰ ਬਰਾਬਰੀ ਦਾ ਦਰਜਾ ਦਿੱਤਾ, ਸਾਨੂੰ ਮਾਈ ਭਾਗੋ ਬਣਾਇਆ, ਬੀਬੀ ਸ਼ਰਨ ਕੌਰ ਬਣਾਇਆ। ਅਸੀਂ ਗੁਰੂਆਂ ਦਾ ਦੇਣਾ ਨਹੀਂ ਦੇ ਸਕਦੇ, ਸਾਡੇ ਗੁਰੂ ਇਨਕਲਾਬੀ ਹੈ। ਸਮੇਂ ਦੀ ਹਕੂਮਤ ਨਾਲ ਸਾਡਾ ਕੀ ਰੋਲਾ ਸੀ? ਪਹਾੜੀ ਰਾਜੇ ਕੀ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਖੰਡੇ ਦੀ ਪੌਲ ਅਸੀਂ ਵੀ ਲੈਣੀ ਹੈ, ਖੰਡੇ ਬਾਟੇ ਦੀ ਪੌਲ ਅਸੀਂ ਵੀ ਛਕਣੀ ਹੈ, ਤੂੰ ਬਾਟਾ ਅੱਡ ਤਿਆਰ ਕਰ ਲੈ। ਉਹ ਮੇਰਾ ਪਿਤਾ ਬਾਗੀ ਸੀ, ਕਹਿੰਦਾ ਮੈਂ ਊਚ ਨੀਚ ਮੁਕਾ ਦੇਣੀ ਹੈ। ਇਸੇ ਬਾਟੇ ਵਿੱਚ ਨਾਈ ਸਿੱਖ ਛਕੂਗਾ, ਇਸੇ ਬਾਟੇ ਵਿੱਚ ਦਰਜੀ ਸਿੱਖ ਛਕੂਗਾ, ਇਸੇ ਬਾਟੇ ਵਿੱਚ ਮਜ੍ਹਬੀ ਸਿੱਖ ਛਕੂਗਾ। ਇਸੇ ਕਰਕੇ ਉਹ ਬਾਈ ਧਾਰ ਰਾਜੇ ਗੁਰੂ ਸਾਹਿਬ ਦੇ ਦੁਸ਼ਮਣ ਬਣ ਗਏ ਤੇ ਇੰਨੀਆਂ ਜੰਗਾਂ ਹੋਈਆਂ, ਪਰਿਵਾਰ ਵਿਛੋੜਾ ਹੋਇਆ, ਇਹ ਸਾਰਾ ਇਤਿਹਾਸ ਵਾਪਰਿਆ। ਬਾਗੀ ਮੇਰੇ ਗੁਰੂ ਹੈ, ਸਾਡਾ ਸਾਰਾ ਸਿੱਖ ਕੌਮ ਬਾਗੀ ਹੈ। ਅੱਜ ਵੀ ਸਿੱਖ ਆਪਦੇ ਸਾਹਮਣੇ ਜ਼ਬਰ ਤੇ ਜ਼ੁਲਮ ਬਰਦਾਸ਼ਤ ਨਹੀਂ ਕਰਦਾ। ਸਿੱਖ ਬਾਗੀ ਹੈ। ਬਾਗੀ ਹੈ ਮੇਰਾ ਜਿਹੜਾ ਲੀਡਰ ਹੈ ਸਿਮਰਨਜੀਤ ਸਿੰਘ ਮਾਨ। ਤੁਹਾਨੂੰ ਮੈਂ ਇੱਕ ਪੁਰਾਣੀ ਗੱਲ ਦੱਸਦੀ ਹਾਂ, ਨੌਜਵਾਨ ਬੱਚਿਆਂ ਨੂੰ ਨਹੀਂ ਪਤਾ ਹੋਣਾ। ਬੀਬੀ ਕੇਤੀਆ ਇੱਕ ਫਰਾਂਸ ਦੀ ਲੜਕੀ ਸੀ, ਸੈਰ ਕਰਨ ਆਈ ਸੀ ਇੰਡੀਆ 'ਚ, ਪੰਜਾਬ 'ਚ। ਬੀਬੀ ਕੇਤੀਆ, ਬੇਅੰਤ ਸਿੰਘ ਮੁੱਖ ਮੰਤਰੀ ਸੀ, ਉਹਦੇ ਪੋਤੇ ਗੁਰਕੀਰਤ ਨੇ ਉਸ ਬੀਬੀ ਦੀ ਪੱਤ ਲੁੱਟਣ ਦੀ ਕੋਸ਼ਿਸ਼ ਕੀਤੀ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨੂੰ ਕਟਹਿਰੇ ਵਿੱਚ ਲੈ ਕੇ ਗਿਆ, ਮੁੱਖ ਮੰਤਰੀ ਦੇ ਪੋਤੇ ਨੂੰ। ਬਾਗੀ ਹੈ ਸਾਡਾ ਸਿਮਰਨਜੀਤ ਸਿੰਘ ਮਾਨ। ਬੀਬੀ ਰੂਪਾਂ ਦੌਲ ਦਿਓਲ ਬਜਾਜ ਡੀਸੀ ਸੀ, ਡੀਸੀ ਕੇਪੀਐਸ ਗਿੱਲ ਚੀਫ ਸੀ ਪੁਲਿਸ ਦਾ, ਉਹਨੇ ਬੀਬੀ ਰੂਪਨ ਦਿਓਲ ਬਜਾਜ ਨਾਲ ਮਤਲਬ ਛੇੜਖਾਨੀ ਕੀਤੀ, ਉਹਨੂੰ ਕਟਹਿਰੇ ਵਿੱਚ ਲੈ ਕੇ ਗਿਆ ਸਰਦਾਰ ਸਿਮਰਨਜੀਤ ਸਿੰਘ ਮਾਨ। ਜੇ ਪਾਕਿਸਤਾਨ ਦੀ ਫੌਜ ਨੇ ਅਭਿਮਨਿਊ ਸਿੰਘ ਸੀ ਇੱਕ ਆਪਣਾ ਇੰਡੀਆ ਦਾ ਕੈਪਟਨ, ਉਹਦੇ ਅੱਖ ਨੱਕ ਕੰਨ ਕੱਟ ਕਰਕੇ ਉਹਨੂੰ ਸ਼ਹੀਦ ਕੀਤਾ, ਤਾਂ ਉਹਨੂੰ ਵੀ, ਉਸ ਦੀ ਆਵਾਜ਼ ਨੂੰ ਵੀ ਕਟਹਿਰੇ 'ਚ ਲੈ ਕੇ ਗਿਆ, ਇੰਟਰਨੈਸ਼ਨਲ ਕਟਹਿਰੇ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ। ਕਿਉਂਕਿ ਦੇਸ਼ਾਂ ਦੇ ਸਮਝੌਤੇ ਹੋਇਆ ਕਰਦੇ ਆ, ਜੰਗੀ ਫੌਜੀਆਂ ਨਾਲ ਉਹੋ ਜਿਹੇ ਵਿਹਾਰ ਕਰਨੇ ਹੋਇਆ ਕਰਦੇ ਆ। ਸਾਡਾ ਲੀਡਰ ਬਾਗੀ ਹੈ, ਸਾਡਾ ਲੀਡਰ ਅਣਖੀ ਹੈ, ਜਿਹੜਾ ਸਮੇਂ ਦੀ ਹਕੂਮਤ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਰੱਖਣ ਦੀ ਸਮਰੱਥਾ ਰੱਖਦਾ ਹੈ। ਹੁਣ ਤੁਸੀਂ ਪੜ੍ਹੇ ਲਿਖੇ ਹੋ, ਸੋਸ਼ਲ ਮੀਡੀਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਤੁਸੀਂ ਲੋਕ ਸਭਾ ਵਿੱਚ ਭਾਸ਼ਣ ਸੁਣੇ ਹੋਣੇ ਆ। ਸਰਦਾਰ ਮਾਨ ਨੇ ਉੱਥੇ ਗੱਲ ਕੀਤੀ ਕਿ ਕਿਵੇਂ ਸਿੱਖਾਂ ਨਾਲ ਅੱਜ ਮਤਰੇਈ ਮਾਂ ਦਾ ਸਲੂਕ ਹੋ ਰਿਹਾ ਹੈ। ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸਾਡਾ ਅੱਸੀ ਪਰਸੈਂਟ ਯੋਗਦਾਨ, ਅੱਜ ਸਾਡੇ ਨਾਲ ਮਤਰੇਈ ਮਾਂ ਦਾ ਸਲੂਕ ਹੋ ਰਿਹਾ ਹੈ। ਅੱਜ ਸਾਡੇ ਬੱਚੇ, ਸਾਡੇ ਭਰਾ ਛੱਤੀ ਛੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਪਏ ਹੈ। ਅੱਜ ਜੇ ਕੋਈ ਸਾਡਾ ਨੌਜਵਾਨ ਹੈ, ਉਹ ਕਿਤਾਬਾਂ ਰੱਖਣ ਦੇ ਦੋਸ਼ਾਂ 'ਚ ਜੇਲ੍ਹਾਂ 'ਚ ਪਏ ਹੈ।
ਅੱਜ ਸਾਡਾ ਇੱਕ ਨੌਜਵਾਨ ਅੰਮ੍ਰਿਤਪਾਲ, ਉਹ ਸਿੱਖ ਰਾਜ ਦੀ ਗੱਲ ਕਰਦਾ ਸੀ। ਰਾਜ ਦੀ ਗੱਲ ਕਿਉਂ ਨਾ ਕਰੀਏ? ਸਾਡਾ ਸਿੱਖ ਰਾਜ ਸੀ, ਅਸੀਂ ਸਿੱਖ ਰਾਜ ਦੇ ਮਾਲਕ ਸੀ। ਕਾਬਲ, ਕੰਧਾਰ, ਖੈਬਰ ਦਰਿਆ, ਅਫਗਾਨਿਸਤਾਨ, ਜੰਮੂ ਕਸ਼ਮੀਰ ਤੇ ਇੱਧਰ ਲਾਲ ਕਿਲੇ ਤੱਕ ਸਾਡਾ ਨਿਸ਼ਾਨ ਸਾਹਿਬ ਝੁਲਦਾ ਸੀ। ਸਾਡਾ ਸਿੱਖ ਰਾਜ ਸੀ, ਕਿਉਂ ਨਾ ਗੱਲ ਕਰੀਏ? ਜਦੋਂ ਦੇਸ਼ ਆਜ਼ਾਦ ਹੋਇਆ, ਤੁਸੀਂ ਬੱਚਿਆਂ ਨੇ ਪੜ੍ਹਿਆ ਹੋਣਾ ਜੰਗਨਾਮਾ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਪੰਜਾਬ ਅੱਡ ਰਾਜ ਸੀ ਤੇ ਹਿੰਦੁਸਤਾਨ ਅੱਡ ਰਾਜ ਸੀ। ਜਦੋਂ ਅੰਗਰੇਜ਼ਾਂ ਨੇ ਗੁਲਾਮ ਕੀਤਾ, ਹਿੰਦੁਸਤਾਨ ਸਤਾਰਾਂ ਸੌ ਉਣੰਜਾ ਚ ਗੁਲਾਮ ਹੋਇਆ ਤੇ ਪੰਜਾਬ ਇੱਕ ਸੌ ਸਾਲ ਬਾਅਦ ਜਾ ਕੇ ਗੁਲਾਮ ਹੋਇਆ ਅਠਾਰਾਂ ਸੌ ਉਣੰਜਾ ਚ, ਉਹ ਵੀ ਡੋਗਰਿਆਂ ਦੀ ਗਦਾਰੀ ਕਰਕੇ। ਅੱਜ ਵੀ ਡੋਗਰੇ ਹੈਗੇ ਸਿੱਖ ਕੌਮ ਚ। ਅੱਜ ਦਾ ਡੋਗਰਾ ਸੁਖਪਾਲ ਸਿੰਘ ਖਹਿਰਾ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ ਆ ਕੇ ਖੜਨ ਦੀ ਕੋਸ਼ਿਸ਼ ਕੀਤੀ, ਬੜੀ ਸ਼ਰਮਨਾਕ ਗੱਲ ਹੈ। ਕਿਤੇ ਤਾਂ ਤੂੰ ਕਹਿੰਦਾ ਹੁੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਕੌਮ ਦਾ ਅਣਖੀ ਯੋਧਾ ਜਰਨੈਲ ਜੀ ਨੇ ਸਾਡੇ ਲਈ ਸਾਰੀ ਉਮਰ ਹੀ ਲਾਤੀ। ਇੱਕ ਰਜਵਾੜੇ ਪਰਿਵਾਰ ਦਾ ਬੱਚਾ ਹੋਵੇ, ਬਾਈ ਸੌ ਕਿੱਲੇ ਜ਼ਮੀਨ ਆਉਂਦੀ ਹੋਵੇ, ਅੱਜ ਸਿੱਖ ਕੌਮ ਦੀ ਗੱਲ ਕਰੇ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਵੋਟਾਂ ਪਾ ਕੇ ਸਾਨ ਨਹੀਂ ਕਰਨਾ, ਸਰਦਾਰ ਮਾਨ ਦੀ ਕੁਰਬਾਨੀ ਦਾ ਮੁੱਲ ਮੋੜਨਾ ਹੈ। ਸੋ ਗੁਰੂ ਪਿਆਰਿਓ, ਰਾਜ ਦੀ ਗੱਲ ਕਿਉਂ ਨਾ ਕਰੀਏ? ਤਾਂ ਤੁਹਾਡੀ ਗੱਲ ਲੋਕ ਸਭਾ ਵਿੱਚ ਜਾ ਕੇ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ, ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਹੈ ਕਿ ਕਿਵੇਂ ਤੂੰ ਬਾਹਰਲੇ ਮੁਲਕਾਂ 'ਚ ਸਾਡੇ ਸਿੱਖਾਂ ਨੂੰ ਮਾਰਿਆ, ਦੀਪ ਸਿੱਧੂ ਨੂੰ ਡੀਪ ਸਟੇਟ ਨੇ ਮਰਾਇਆ। ਪੜ੍ਹੇ ਲਿਖੇ ਬੱਚੇ ਬੈਠੇ ਹੋ, ਜਦੋਂ ਕੋਈ ਸਿੱਖ ਆਜ਼ਾਦੀ ਦੀ ਗੱਲ ਕਰਦਾ, ਸਮੇਂ ਦੀ ਹਕੂਮਤ ਨੂੰ ਚੁੱਭਣ ਲੱਗ ਜਾਂਦੀ ਹੈ, ਇਹਨਾਂ ਦੀ ਇੰਟੈਲੀਜੈਂਸੀ ਨੂੰ ਪਤਾ ਲੱਗ ਜਾਂਦਾ ਹੈ। ਮੂਸੇ ਵਾਲੇ ਦਾ ਪੰਜਾਬ ਗਾਣਾ ਸੁਣ ਕੇ ਵੇਖਿਓ, ਐਸ ਵਾਈ ਐਲ ਨਹਿਰ ਗਾਣਾ ਸੁਣ ਕੇ ਵੇਖਿਓ, ਤੁਹਾਨੂੰ ਪਤਾ ਲੱਗ ਜੂ ਮੂਸੇ ਵਾਲਾ ਕਿਵੇਂ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਸਰਕਾਰਾਂ ਨੇ ਮਰਾਇਆ। ਤੇ ਫਿਰ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਮਸਲਿਆਂ ਨੂੰ ਲੈ ਕੇ ਕੌਣ ਗਿਆ? ਸਿਮਰਨਜੀਤ ਸਿੰਘ ਮਾਨ। ਹੋਰ ਬਾਰਾਂ ਐਮਪੀ ਹੋਰਾਂ ਨੇ ਨਾ ਤੁਹਾਡੀ ਗੱਲ ਕੀਤੀ। ਆ ਤੁਹਾਡੇ ਤੇ ਹੜ੍ਹ ਆਏ ਆ ਹੁਣ, ਇਹ ਹੜ੍ਹ ਮੈਨ ਮੇਡ ਸੀ, ਮੈਨ ਮੇਡ। ਭਾਖੜਾ ਹੋਵੇ ਪੰਜਾਬ ਵਿੱਚ ਤੇ ਭਾਖੜਾ ਬੋਰਡ 'ਚ ਸਾਡੀ ਮੈਂਬਰੀ ਹੈ ਨਹੀਂ ਪੰਜਾਬ ਦੀ, ਜਿੰਨਾ ਮਰਜ਼ੀ ਪਾਣੀ ਛੱਡ ਦੇਣ ਤੇ ਸਾਨੂੰ ਡੁਬੋ ਦੇਣ। ਜੇ ਉੱਪਰ ਬਾਰਾਂ ਅਗਸਤ ਨੂੰ ਪਾਣੀ ਆਇਆ, ਕੀ ਸਰਕਾਰ ਦਾ ਫਰਜ਼ ਸੀ? ਥੋੜਾ ਪਾਣੀ ਬਾਰਾਂ ਅਗਸਤ ਨੂੰ ਛੱਡ ਦੇ, ਥੋੜਾ ਤੇਰਾਂ ਨੂੰ ਛੱਡ ਦੇ, ਥੋੜਾ ਚੌਦਾਂ ਨੂੰ ਛੱਡ ਦੇ, ਥੋੜਾ ਪੰਦਰਾਂ ਨੂੰ ਛੱਡ ਦੇ। ਸੋਲਾਂ ਅਗਸਤ ਨੂੰ ਸਾਰਾ ਪਾਣੀ ਛੱਡ ਕੇ ਪੰਜਾਬ ਡੁਬੋਇਆ ਕਿ ਨਹੀਂ ਡੁਬੋਇਆ? ਦੱਸੋ,
ਡੁਬੋਇਆ ਜੀ, ਡੁਬੋਇਆ।
ਕਿਹਨੇ ਤੁਹਾਡੀ ਮਦਦ ਕੀਤੀ? ਭਗਵੰਤ ਮਾਨ ਪਹੁੰਚੇ ਜੇ ਲਬੇੜ ਕੇ ਫੋਟੋਆਂ ਕਰਾਉਂਦਾ ਜਾਂ ਮਦਦ ਕੀਤੀ ਸਿੱਖਾਂ ਨੇ ਸਿੱਖਾਂ ਦੀ। ਆ ਸਰਦੂਲਗੜ੍ਹ ਏਰੀਏ 'ਚ, ਹੋਰ ਏਰੀਏ 'ਚ ਹਜ਼ਾਰਾਂ ਵੀਡੀਓ ਵੇਖੀਆਂ। ਰਵਿੰਦਰ ਸਿੰਘ ਖਾਲਸਾ ਏਡ ਵਾਲਿਆਂ ਨੇ ਲੱਖਾਂ ਕਰੋੜਾਂ ਰੁਪਈਆਂ ਦਾ ਤੇਲ ਪਾ ਕੇ ਫਸਲਾਂ ਨੂੰ, ਧਰਤੀ ਨੂੰ ਪੱਧਰ ਕੀਤਾ। ਭਾਨੇ ਸਿੱਧੂ ਵਰਗੇ ਨੌਜਵਾਨਾਂ ਨੇ, ਲੱਖੇ ਸਿਧਾਣੇ ਵਰਗਿਆਂ ਨੇ। ਸਾਡੀ ਗੱਲ ਕੋਈ ਨਹੀਂ ਕਰਦਾ, ਗੱਲ ਕੋਈ ਕਰਦਾ ਹੀ ਨਹੀਂ। ਸਾਡੇ ਕੋਲ ਪਾਣੀ ਹੈ, ਸਾਡਾ ਪਾਣੀ ਧੱਕੇ ਨਾਲ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ, ਅਰਬਾਂ ਰੁਪਇਆ ਲੈਣਾ, ਕੋਈ ਨਹੀਂ ਲੈ ਕੇ ਦਿੰਦਾ। ਆ ਤੁਸੀਂ ਬਣਾਏ ਸੀ, ਭਗਵੰਤ ਮਾਨ ਆਵੇ, ਮੇਰਾ ਇੱਕ ਸਵਾਲ ਉਹਨੂੰ ਪੁੱਛਿਓ ਕਿ ਤੂੰ ਅੱਠ ਜਾਂ ਸੱਤ ਜਿਹੜੇ ਰਾਜ ਸਭਾ ਦੇ ਮੈਂਬਰ ਬਣਾਏ ਸੀ, ਆ ਹੜ੍ਹ ਆਏ ਜਾਂ ਕੋਈ ਹੋਰ ਸਾਡੇ ਪੰਜਾਬ ਦੀ ਬਿਪਤਾ ਪੈਂਦੀ, ਉਹ ਗੱਲ ਕਰਦੇ ਆ ਦਿੱਲੀ ਜਾ ਕੇ? ਕਾਹਦੇ ਵਾਸਤੇ ਬਣਾਏ ਆ? ਇਹਨੇ ਗੈਰ punjabi ਕਰੋੜਾਂਪਤੀ ਬੰਦੇ ਰਾਜ ਸਭਾ ਮੈਂਬਰ ਬਣਾਏ। ਤੁਹਾਨੂੰ ਹੜ੍ਹਾਂ 'ਚ ਜਾਣ ਕੇ ਡੁਬੋਇਆ ਸੈਂਟਰ ਨੇ। ਮੇਰੀ ਗੱਲ ਲਿਖ ਲਿਓ, ਤਿੰਨ ਵਾਰੀ ਹੜੇ ਹੜ੍ਹ ਆਏ, ਰੋਪੜ ਏਰੀਆ ਨੂੰ ਜਾ ਕੇ ਪੁੱਛੋ।
ਤੁਹਾਡੀ ਗੱਲ ਕਿਹਨੇ ਕਰਨੀ ਹੈ? ਭਾਖੜਾ ਬੋਰਡ ਚ ਮੈਨੇਜਮੈਂਟ ਵਿੱਚ ਤੁਹਾਡੀ ਮੈਂਬਰੀ ਹੈ ਨਹੀਂ, ਤੁਹਾਡੀਆਂ ਸਰਹੱਦਾਂ ਬੰਦ ਕੀਤੀਆਂ ਪਈਆਂ। ਜੇ ਤੁਹਾਡਾ ਪਾਕਿਸਤਾਨ ਨਾਲ ਵਪਾਰ ਚੱਲਦਾ ਹੋਵੇ, ਅਫਗਾਨਿਸਤਾਨ ਨਾਲ, ਸਾਰੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਟਰੱਕ ਆਉਣ ਜਾਣ, ਅਸੀਂ ਤਾਂ ਕਰੋੜਾਂਪਤੀ ਹੋ ਜਾਈਏ। ਰੁਜ਼ਗਾਰ ਚੱਲੀ ਜਾਂਦਾ, ਗੁਜਰਾਤ ਦੀ ਬੰਦਰਗਾਹ ਰਾਹੀਂ ਚੱਲੀ ਜਾਂਦਾ, ਅਡਾਨੀ ਅੰਬਾਨੀਆਂ ਰਾਹੀਂ ਚੱਲੀ ਜਾਂਦਾ। ਆ ਮੋਦੀ ਦਾ ਰਾਜ ਵੇਖਿਆ? ਉਹ ਮਣੀਪੁਰ ਵਿੱਚ ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਡੁੱਬ ਕੇ ਮਰ ਜਾਣ ਇਹ, ਡੁੱਬ ਕੇ ਮਰ ਜਾਵੇ ਮੋਦੀ, ਅਮਿਤ ਸ਼ਾਹ, ਇਹਨਾਂ ਦੀ ਸਰਕਾਰ। ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਕਿਹਨੇ ਨਹੀਂ ਪੜਿਆ, ਕਿਹਨੇ ਨਹੀਂ ਸੁਣਿਆ? ਭੁੱਲ ਜਾਂਦੇ ਹਾਂ ਅਸੀਂ। ਜੇ ਬਾਬਰ ਕੁਛ ਕਰਦਾ ਸੀ ਪਾਪ, ਤਾਂ ਗੁਰੂ ਨਾਨਕ ਸਾਹਿਬ ਕਿਵੇਂ ਹਾਅ ਦਾ ਨਾਰਾ ਮਾਰਿਆ ਸੀ, ਏਤੀ ਮਾਰ ਪਈ ਕੁਰਲਾਣੇ ਤੈ ਕੀ ਦਰਦ ਨਾ ਆਇਆ। ਅੱਜ ਸਾਡੀ ਗੱਲ ਕਰਨ ਵਾਲਾ ਹੀ ਕੋਈ ਹੈ ਨਹੀਂ। ਉਹ ਧੀਆਂ ਭੈਣਾਂ ਕਿਹਦੀਆਂ? ਉਹ ਸਾਡੀਆਂ। ਲੱਗਿਆ ਭਾਰਤ ਵਰਸ਼ ਦੇ ਕਰਦੇ ਕੰਨਿਆਂ ਦੀ ਪੂਜਾ। ਕਿਹੜੀ ਕੰਨਿਆ ਦੀ ਪੂਜਾ ਕਰਦੇ? ਮਣੀਪੁਰ ਵਿੱਚ ਬੀਬੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਉਹ ਬੀਬੀ ਵੀ ਕਿਹਦੀ ਬੀਬੀ ਸੀ? ਫੌਜ ਦੇ ਇੱਕ ਰਿਟਾਇਰ ਵੱਡੇ ਅਫਸਰ ਦੀ ਪਤਨੀ। ਸ਼ਰਮ ਆਉਣੀ ਚਾਹੀਦੀ ਇਸ ਹਿੰਦੂਤਵਾਦੀ ਸਟੇਟ ਨੂੰ। ਸਾਡਾ ਰਾਜ ਸੀ ਬਾਈ, ਅਸੀਂ ਰਾਜ ਦੀ ਗੱਲ ਕਰਾਂਗੇ, ਸਾਡੇ ਹੱਕਾਂ ਦੀ ਗੱਲ ਕਰਾਂਗੇ। ਆ ਭਗਵੰਤ ਮਾਨ ਜਦੋਂ ਆਇਆ ਸੀ, ਕਹਿੰਦਾ ਸੀ ਮੇਰਾ ਹਰਾ ਪੈਨ ਤੁਹਾਡੇ ਲਈ ਚੱਲੂ, ਚੱਲ ਪਿਆ? ਕਿਵੇਂ ਕੁੱਟਦਾ ਛੱਲੀਆਂ ਵਾਂਗੂ ਸਾਡੇ ਜਵਾਕਾਂ ਨੂੰ ਜਦੋਂ ਉਹ ਨੌਕਰੀ ਮੰਗਦੇ ਆ। ਮੈਂ ਵੀ ਡਬਲ ਐਮਏ ਕੀਤੀ ਹੈ, ਕਿਸੇ ਨੇ ਸਾਨੂੰ ਕੋਈ ਬੇਰੁਜ਼ਗਾਰੀ ਭੱਤਾ ਦਿੱਤਾ? ਪੜ੍ਹ ਪੜ੍ਹ ਅਸੀਂ ਅੱਖਾਂ ਗਾਲ ਲੀਆਂ, ਲੱਖਾਂ ਰੁਪਈਆ ਲਾਤਾ। ਅੱਜ ਸਾਡੇ ਨੌਜਵਾਨ ਕਿਉਂ ਨਸ਼ਾ ਕਰਦੇ ਆ? ਉਹ ਡਿਪਰੈਸ਼ਨ ਚ ਆਏ ਨਸ਼ਾ ਕਰਦੇ ਆ, ਬੀਏ ਕਰਦੇ ਆ, ਐਮਐਸਸੀ ਕਰਦੇ ਆ, ਹੋਰ ਬਹੁਤ ਵੱਡੀਆਂ ਪੜ੍ਹਾਈਆਂ ਕਰਦੇ ਆ। ਅੱਜ ਸਾਰੇ ਬੱਚੇ ਬਾਹਰ ਕਿਉਂ ਜਾ ਰਹੇ ਆ? ਉਹਨਾਂ ਨੂੰ ਸ਼ੌਂਕ ਚੜਿਆ, ਕਿੱਲਾ ਜ਼ਮੀਨ ਦਾ ਵੇਚਦੇ ਆ, ਬਾਹਰ ਚਲੇ ਜਾਂਦੇ ਆ। ਇਹਨਾਂ ਸਰਕਾਰਾਂ ਕੋਲ ਕੋਈ ਪਾਲਿਸੀ ਨਹੀਂ। ਇਹ ਸੈਂਟਰ ਦੀ ਮਰਜ਼ੀ ਹੈ ਕਿ ਪੰਜਾਬ ਖਾਲੀ ਹੋ ਜੇ, ਇੱਥੇ ਭਈਏ ਵਾੜ ਦਈਏ। ਭਈਏ ਵਾੜੇ ਆ ਉਹਨਾਂ ਨੇ, ਦਸ ਲੱਖ ਭਈਆ ਜਲੰਧਰ 'ਚ, ਦਸ ਅੰਮ੍ਰਿਤਸਰ 'ਚ, ਦਸ ਲੱਖ ਲੁਧਿਆਣੇ 'ਚ। ਤੁਹਾਡੇ ਨਾਲ ਫੇਰ ਤੋਂ ਚੁਰਾਸੀ ਕਰਨ ਦੀ ਤਾਕ 'ਚ ਹੈ। ਤਿੰਨ ਲੱਖ ਕਰੋੜ ਦਾ ਕਰਜ਼ਾ ਸੀ ਇੰਡੀਆ ਦੇ ਸਿਰ ਪਝੱਤਰ ਸਾਲਾਂ 'ਚ, ਤਿੰਨ ਲੱਖ ਕਰੋੜ ਦਾ। ਆ ਭਗਵੰਤ ਮਾਨ ਆਇਆ, ਕੱਲੇ ਨੇ ਇੱਕ ਲੱਖ ਕਰੋੜ ਦਾ ਕਰਜ਼ਾ ਚੜਾਤਾ, ਇੱਕ ਲੱਖ ਕਰੋੜ ਦਾ ਸਿਰਫ ਦੋ ਸਾਲਾਂ 'ਚ। ਕੀ ਕੀਤਾ ਬਾਈ? ਕੋਈ ਵੱਡੇ ਹਸਪਤਾਲ ਬਣਾਤੇ ਜਾਂ ਕੋਈ ਇਹੋ ਜਿਹੇ ਵੱਡੇ ਕਾਲਜ ਬਣਾਤੇ ਵੀ ਤੁਹਾਡੇ ਬੱਚੇ ਡਾਕਟਰ ਤੇ ਇੰਜੀਨੀਅਰ ਬਣ ਜਾਣਗੇ, ਡੀਸੀ ਬਣ ਜਾਣਗੇ? ਅੱਜ ਗਰੀਬ ਦਾ ਬੱਚਾ ਡਾਕਟਰ ਬਣ ਜੂ, ਦੋ ਕਰੋੜ ਰੁਪਈਆ ਲੱਗਦਾ। ਇਹਨਾਂ ਵੱਡਿਆਂ ਦੇ ਬੱਚੇ ਹੀ ਡਾਕਟਰ ਬਣਨਗੇ। ਗੱਲ ਕਰਿਆ ਕਰੋ ਸਹੀ, ਉੱਥੇ ਖੜਿਆ ਕਰੋ ਜਿੱਥੇ ਪੰਜਾਬ ਦੀ ਗੱਲ ਹੋਵੇ। ਸਾਡੇ ਪੰਜਾਬ 'ਚ ਕੈਂਸਰ ਹੈ। ਕੈਂਸਰ ਕਿਉਂ ਹੈ? ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹੈ, ਜੋ ਕਿ ਕੈਂਸਰ ਯੁਕਤ ਪਦਾਰਥ ਆ ਉਹਦੇ ਵਿੱਚ। ਸਾਡਾ ਪਾਣੀ ਧੱਕੇ ਨਾਲ ਖੋਹ ਖੋਹ ਕੇ ਰਾਜਸਥਾਨ ਤੇ ਹਰਿਆਣੇ ਨੂੰ ਦਿੱਤਾ ਜਾਂਦਾ ਹੈ। ਆ ਪਿਛਲੇ ਦਿਨਾਂ ਦੀ ਗੱਲ ਆ ਵੀ ਤੋਜਮਾਨ ਦਿਖਾਈ ਜਾਂਦਾ ਸੀ, ਦੋ ਨਹਿਰਾਂ ਜਾਂਦੀਆਂ, ਰਾਜਸਥਾਨ ਵਾਲੀ ਭਰੀ ਵਗਦੀ ਹੈ, ਪੰਜਾਬ ਵਾਲੀ ਸੁੱਕੀ। ਧੱਕੇ ਨਾਲ ਪੱਚੀ ਲੱਖ ਟਿਊਬਵੈੱਲ ਲਾ ਕੇ ਸਾਡਾ ਪਾਣੀ ਨੀਵਾਂ ਕੀਤਾ। ਇਹ ਚਾਲਾਂ ਸਰਕਾਰ ਦੀਆਂ। ਅੱਜ ਜਿਹੜੇ ਅੰਬਾਨੀ ਦੇ, ਅਡਾਨੀ ਦੇ ਸ਼ੈਲੋ ਬਣੇ ਪਏ ਐ, ਉੱਥੇ ਤੁਸੀਂ ਖੁਸ਼ ਹੋ ਕੇ ਕਣਕ ਤੇ ਝੋਨਾ ਸਿੱਟੇ ਆਉਂਦੇ ਹੋ ਵੀ ਮਿੰਟ 'ਚ ਚੱਕਿਆ ਜਾਂਦਾ। ਇਹ ਤੁਹਾਨੂੰ ਭੇਚਲ ਕੇ ਸਾਰੀਆਂ ਮੰਡੀਆਂ ਪ੍ਰਾਈਵੇਟ ਕਰਨਗੇ। ਆ ਇੱਕ ਛੱਲੀ ਇਹਨਾਂ ਦੇ ਸ਼ੋਰੂਮਾਂ 'ਚ ਪਝੱਤਰ ਪਝੱਤਰ ਰੁਪਏ ਦੀ ਮਿਲਦੀ ਹੈ।
ਸੋ ਇਹਨਾਂ ਗੱਲਾਂ ਨੂੰ ਸਮਝੋ, ਜੇ ਕੋਈ ਸੈਂਟਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ, ਉਹ ਸਿਮਰਨਜੀਤ ਸਿੰਘ ਮਾਨ ਹੈ, ਜਿਹਦਾ ਸਿੱਖ ਕੌਮ ਤੇ ਪਰਉਪਕਾਰ ਹੈ। ਨਾ ਉਹ ਵਿਕਿਆ, ਨਾ ਝੁਕਿਆ, ਨਾ ਡੋਲਿਆ। ਇਹ ਜਿਹੜੇ ਫਿਰਦੇ ਨੇ ਬੇਪੈਂਦੇ ਦੇ ਲੋਟੇ, ਕਦੇ ਇਸ ਪਾਰਟੀ 'ਚ ਕਦੇ ਉਸ ਪਾਰਟੀ 'ਚ, ਇਹਨਾਂ ਨੇ ਸਾਡਾ ਕੁਛ ਨਹੀਂ ਸਵਾਰਨਾ। ਅਸੀਂ ਸਿੱਖ ਹੈ, ਅਸੀਂ ਜਾਗਦੀ ਜ਼ਮੀਰ ਵਾਲੇ ਹੈ, ਅਸੀਂ ਗੁਰੂਆਂ ਦੇ ਵਾਰਸ ਹੈ, ਅਸੀਂ ਆਪਦੀ ਹੱਕ ਸੱਚ ਤੇ ਪਹਿਰਾ ਦੇਣਾ। ਉਹ ਬੰਦਾ ਜਿਹਨੇ ਉੱਨੀ ਸੌ ਚੁਰਾਸੀ ਦਾ ਅਟੈਕ ਵੇਖ ਕੇ ਐਡਾ ਅਹੁਦਾ ਛੱਡਤਾ, ਸਰਦਾਰ ਸਿਮਰਨਜੀਤ ਸਿੰਘ ਮਾਨ ਡੀਆਈਜੀ ਸੀ, ਭਾਗਲਪੁਰ ਦੀਆਂ ਜੇਲ੍ਹਾਂ 'ਚ ਤਸੀਹੇ ਝੱਲੇ। ਆਪਾਂ ਉਹਦਾ ਕੀ ਦੇਣਾ? ਇੱਕ ਵੋਟ ਹੀ ਪਾਉਣੀ ਹੈ ਨਾ। ਅੱਗੇ ਵੀ ਤੁਸੀਂ ਸੰਗਰੂਰ ਵਾਲਿਆਂ ਨੇ ਪਾਈ ਹੈ। ਮੈਂ ਤੁਹਾਡੇ ਤੇ ਫਖਰ ਮਹਿਸੂਸ ਕਰਦੀ ਹਾਂ, ਤੁਹਾਨੂੰ ਸਲੂਟ ਕਰਦੀ ਹਾਂ। ਪਿਛਲੇ ਸਮੇਂ 'ਚ ਜਦੋਂ ਮੈਂ ਆਉਂਦੀ ਹੁੰਦੀ ਸੀ, ਇੱਕ ਢਾਡੀ ਸਾਡੇ ਨਾਲ ਵਾਰਾਂ ਗਾਉਂਦੇ ਹੁੰਦੇ ਸੀ, ਮਾਨ ਤੇਰੀ ਕੁਰਬਾਨੀ ਦਾ ਮੁੱਲ ਪਾਉਣਗੀਆਂ ਸੰਗਤਾਂ। ਅੱਜ ਵੀ ਮੈਂ ਇਸ ਗੱਲ ਤੇ ਪਹਿਰਾ ਦੇਣਗੀਆਂ ਸੰਗਤਾਂ, ਮਾਣ ਤੇਰੀ ਕੁਰਬਾਨੀ ਦਾ ਮੁੱਲ ਪਾਉਣਗੀਆਂ ਸੰਗਤਾਂ। ਸੋ ਗੁਰੂ ਪਿਆਰਿਓ, ਅੱਜ ਸਾਡੇ ਪੰਜਾਬ ਵਿੱਚ ਨਸ਼ੇ ਹੈ, ਬੇਰੁਜ਼ਗਾਰੀ ਹੈ, ਸਾਡਾ ਪੰਜਾਬ ਦਾ ਰਾਜ ਸੌਰੀ ਬਾਰਡਰ ਨਹੀਂ ਖੋਲ੍ਹਦੇ ਪਾਕਿਸਤਾਨ ਨਾਲ ਕਿ ਪੰਜਾਬ ਪ੍ਰੋਸਪਰ ਹੋ ਜੇ। ਧੱਕੇ ਨਾਲ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਐਕਵਾਇਰ ਕੀਤੀਆਂ ਜਾਣਗੀਆਂ। ਐਡੇ ਐਡੇ ਵੱਡੇ ਜਿਹੜੇ ਓਵਰ ਬ੍ਰਿਜ ਬਣਾਤੇ ਨਾ, ਇਹ ਬਾਹਰਲੇ ਮੁਲਕਾਂ ਨਾਲ ਇਹਨਾਂ ਨੇ ਵਪਾਰ ਕਰਨਾ ਤੇ ਸਾਨੂੰ ਇਹਨਾਂ ਨੇ ਕੰਗਾਲ ਕਰਨਾ। ਇੰਨੀਆਂ ਕੁ ਮੇਰੀਆਂ ਬੇਨਤੀਆਂ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾਉਣੀਆਂ, ਜੋ ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਸਮਰੱਥਾ ਰੱਖਦਾ, ਜਿਹਦਾ ਜੁਰਤ ਹੈ ਕਿ ਤੁਸੀਂ ਸਾਡਾ ਮੂਸੇ ਵਾਲਾ ਮਰਵਾਇਆ, ਸਾਡਾ ਦੀਪ ਸਿੱਧੂ ਮਰਵਾਇਆ, ਆ ਹੋਰ ਅੱਠ ਤੁਸੀਂ ਰਾਜ ਸਭਾ ਦੇ ਮੈਂਬਰ ਭੇਜੇ ਨਮੂਰੇ, ਜਿਨ੍ਹਾਂ ਨੇ ਗੱਲ ਹੀ ਨਹੀਂ ਕੀਤੀ, ਪੰਜਾਬ ਡੁੱਬ ਗਿਆ। ਹੁਣ ਜੇ ਆਵੇ ਨਾ ਭਗਵੰਤ ਮਾਨ, ਉਹਨੂੰ ਪੁੱਛੀ ਵੀ ਭਾਈ ਜਿਹੜੇ ਹੜ੍ਹ ਆਏ ਸੀ, ਕਿਹੜੇ ਕਿਹੜੇ ਪਿੰਡਾਂ 'ਚ ਤੁਸੀਂ ਧਰਤੀ ਪੱਧਰ ਕਰਾਈ, ਕਿਹੜੇ ਕਿਹੜੇ ਪਿੰਡਾਂ 'ਚ ਗ੍ਰਾਂਟਾਂ ਦਿੱਤੀਆਂ? ਪਿਛਲੇ ਸਾਲ ਕਣਕ ਤੇ ਗੜੇ ਪੈ ਗਏ ਸੀ, ਆਈ ਕਿਸੇ ਨੂੰ ਉਹ ਜਿਹੜੀ ਕੰਪਨਸੇਸ਼ਨ ਆਉਂਦੀ ਹੁੰਦੀ ਹੈ? ਮੈਂ ਇੱਕ ਵੀਡੀਓ ਵੇਖੀ ਯੂਟਿਊਬ ਤੇ, ਇੱਕ ਬੀਬੀ ਰੋ ਰਹੀ ਸੀ, ਕਹਿੰਦੀ ਮੇਰਾ ਪਤੀ ਵੀ ਹੈ ਨਹੀਂ, ਤਿੰਨ ਮੇਰੇ ਬੱਚੇ ਐ, ਉਹ ਮੇਰਾ ਤਿੰਨ ਕਿੱਲੇ ਵਾਹਣ ਹੈ, ਸੱਤ ਸੱਤ ਫੁੱਟ ਰੇਤਾ ਚੜ੍ਹ ਗਈ, ਕਈ ਥਾਂ ਤੇ ਚਾਰ ਚਾਰ ਪੰਜ ਪੰਜ ਫੁੱਟ ਡੂੰਘੇ ਟੋਏ ਫਿਰ ਗਏ, ਤੇ ਕੌਣ ਮੇਰੀ ਜ਼ਮੀਨ ਪੱਧਰ ਕਰਕੇ ਦੇਊਗਾ? ਸਿੱਖਾਂ ਨੇ ਸਿੱਖਾਂ ਦੀ ਮਦਦ ਕੀਤੀ, ਰਵੀ ਸਿੰਘ ਖਾਲਸਾ ਏਡ ਵਾਲਿਆਂ ਨੇ ਕਰੋੜਾਂ ਰੁਪਇਆਂ ਦਾ ਤੇਲ ਭੇਜਿਆ। ਸੋ ਮੇਰੀ ਤਾਂ ਇਹ ਬੇਨਤੀ ਹੱਥ ਜੋੜ ਕੇ ਕਿ ਸੈਂਟਰ ਦੀਆਂ ਸਰਕਾਰਾਂ ਪੰਜਾਬ ਦੀਆਂ ਮਿੱਤਰ ਹੈ ਨਹੀਂ, ਇਹ ਕਦੇ ਵੀ ਮਿੱਤਰ ਨਹੀਂ ਹੋ ਸਕਦੀਆਂ, ਕਦੇ ਵੀ ਇਹੋ ਜਿਹੀ ਪਾਲਿਸੀ ਨਹੀਂ ਬਣਾਉਣਗੀਆਂ ਕਿ ਸਾਡੇ ਬੱਚੇ ਪੜ੍ਹ ਲਿਖ ਕੇ ਡੀਸੀ ਲੱਗ ਜਾਣ, ਸਾਡੇ ਬੱਚੇ ਡਾਕਟਰ ਬਣ ਜਾਣ। ਇਹਨਾਂ ਕੋਲ ਇਹੋ ਜਿਹੀਆਂ ਪਾਲਿਸੀਆਂ ਹੈ ਨਹੀਂ। ਇਹਨਾਂ ਨੇ ਸਾਨੂੰ ਮੰਗਤੇ ਬਣਾਤਾ। ਸਿੱਖ ਕੌਮ ਲੰਗਰ ਲਾਉਣ ਵਾਲੀ ਕੌਮ, ਅੱਜ ਸਾਡੇ ਬੱਚੇ ਮਤਲਬ ਅਸੀਂ ਡਿਪੂਆਂ ਤੇ ਉਹ ਲੈਂਦੇ ਫਿਰਦੇ ਆ, ਕਿਹੜਾ ਨੀਲਾ ਕਾਰਡ ਕਿਆ ਤੋਂ ਲਈਏ ਬਾਈ? ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਓ, ਕੋਈ ਪਾਲਿਸੀਆਂ ਬਣਾਓ। ਅਮੀਰਾਂ ਦੇ ਅਮੀਰ ਹੋਰ ਅਮੀਰ ਹੋਈ ਜਾਂਦੇ ਆ, ਗਰੀਬ ਹੋਰ ਗਰੀਬ। ਕਦੇ ਗੱਲ ਪੁੱਛੀ ਇਹਨਾਂ ਨੂੰ ਵੀ ਸਿਲੰਡਰ ਦਾ ਕੀ ਰੇਟ ਸੀ, ਕੀ ਰੇਟ ਬਣ ਗਿਆ? ਪੈਟਰੋਲ ਦਾ ਕੀ ਰੇਟ ਸੀ, ਕੀ ਰੇਟ ਹੋ ਗਿਆ? ਇਹਨਾਂ ਗੱਲਾਂ ਨੂੰ ਪੁੱਛਿਆ ਕਰੋ ਵੀ ਰਾਜ ਸਭਾ ਦੇ ਮੈਂਬਰਾਂ ਨੇ ਸਾਡੀ ਗੱਲ ਕਿਉਂ ਨਾ ਕੀਤੀ ਜਦੋਂ ਐਡੇ ਹੜ੍ਹ ਆਏ? ਭਾਖੜਾ ਮੈਨੇਜਮੈਂਟ ਬੋਰਡ ਵਿੱਚ ਸਾਡੀ ਮੈਂਬਰੀ ਕਿਉਂ ਨਹੀਂ? ਜਦੋਂ ਮਰਜ਼ੀ ਤੋੜ ਦੇਣਗੇ ਭਾਖੜਾ, ਸਾਨੂੰ ਡੋਬ ਦੇਣਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪਾ ਕੇ ਆਪਾਂ ਪਾਰਲੀਮੈਂਟ 'ਚ ਭੇਜਣਾ। ਮਾਨ ਸਾਹਿਬ ਨੇ ਹੋਰ ਵੀ ਖੜਾਏ ਆ ਆਪਦੇ ਵੱਲੋਂ, ਲੱਖਾ ਸਿਧਾਣਾ, ਹੋਰ ਮੇਰੇ ਵੀਰ ਹਰਿਆਣੇ 'ਚੋਂ ਵੀ ਖੜੇ ਆ, ਪੰਜਾਬ 'ਚੋਂ ਵੀ, ਜਿੱਥੇ ਕਿਤੇ ਰਿਸ਼ਤੇਦਾਰ ਆ ਭਾਈ, ਸਾਰੇ ਕਿਤੇ ਨੌ ਸੌ ਪਿੰਡ ਤਾਂ ਆਪਣੇ ਹੀ ਹੈ ਸੰਗਰੂਰ ਦੇ, ਸਾਰੇ ਕਿਤੇ ਟੈਲੀਫੋਨ ਕਰਕੇ ਆਪਦੇ ਫਰਜ਼ ਨਿਭਾਉਣੇ ਆ। ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਬੈਠੀਆਂ ਜੇ, ਬੀਬੀ ਸ਼ਰਨ ਕੌਰ ਦੀਆਂ ਵਾਰਸਾਂ। ਹੁਣ ਇੱਕ ਮਿੰਟ ਦੀ ਸਾਖੀ ਸੁਣਾਣੀ ਹੈ। ਬੀਬੀ ਸ਼ਰਨ ਕੌਰ ਕੌਣ ਸੀ? ਬੀਬੀ ਸ਼ਰਨ ਕੌਰ ਇੱਕ ਨੌਜਵਾਨ ਸਿੱਖ ਲੜਕੀ ਸੀ, ਕੁਆਰੀ ਲੜਕੀ। ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਉਹ ਨੇੜੇ ਪਿੰਡਾਂ ਦੀ ਸੀ। ਕਹਿੰਦੀ, ਕਾਸ਼ ਅੱਜ ਮੇਰਾ ਵੀ ਇੱਕ ਭਰਾ ਹੁੰਦਾ, ਦਸ਼ਮੇਸ਼ ਪਿਤਾ ਦੇ ਪੁੱਤਰਾਂ ਦੇ ਨਾਲ ਸ਼ਹੀਦੀ ਪ੍ਰਾਪਤ ਕਰਦਾ। ਉਹ ਬੱਚੀ ਦੇ ਮਨ ਵਿੱਚ ਵੈਰਾਗ ਸੀ। ਉਹ ਬੱਚੀ ਨੇ ਕੀ ਕੀਤਾ? ਜਦੋਂ ਸਾਰੇ ਚਾਲੀ ਦੇ ਚਾਲੀ ਸਿੰਘ ਸ਼ਹੀਦ ਹੋ ਗਏ, ਉਸ ਬੱਚੀ ਨੇ ਰਾਤ ਨੂੰ ਜਦੋਂ ਮੁਗਲ ਰਾਸ ਰੰਗ ਵੇਖ ਕੇ, ਮੀਟ ਸ਼ਰਾਬਾਂ ਪੀ ਕੇ ਮਸਤ ਹੋ ਗਏ, ਰਾਤ ਦੇ ਇੱਕ ਦੋ ਵਜੇ ਉਸ ਬੱਚੀ ਨੇ ਚਾਲੀ ਸਿੰਘਾਂ ਦਾ ਲਾਸ਼ਾਂ, ਚਾਲੀ ਸਿੰਘਾਂ ਦੇ ਮ੍ਰਿਤਕ ਸਰੀਰ ਇਕੱਠੇ ਕੀਤੇ, ਆਸੇ ਪਾਸਿਓਂ ਲੱਕੜ ਬਾਲਣ ਇਕੱਠਾ ਕਰਕੇ ਸਾਰਿਆਂ ਦਾ ਇਕੱਠਾ ਅੰਗੀਠਾ ਬਾਲਤਾ। ਜਦੋਂ ਦੂਰ ਤੱਕ ਉਹਨਾਂ ਦੇ ਤੰਬੂ ਲੱਗੇ ਸੀ, ਲਾਟਾਂ ਨਿਕਲੀਆਂ, ਮੁਗਲ ਭੱਜ ਕੇ ਆਏ ਤੇ ਉਹਨਾਂ ਨੇ ਬੀਬੀ ਸ਼ਰਨ ਕੌਰ, ਜੋ ਅਠਾਰਾਂ ਵੀਹ ਸਾਲ ਦੀ ਕੁਆਰੀ ਲੜਕੀ ਸੀ, ਇਤਿਹਾਸ ਹੈ, ਬੱਚੀਆਂ ਨੂੰ ਸੁਣਾਇਆ ਕਰੋ, ਮਾਂ ਭਾਗੋ ਬਣਾਓ, ਬੀਬੀ ਸ਼ਰਨ ਕੌਰ ਬਣਾਓ, ਟਿਕਟੌਕ ਸਟਾਰਾਂ ਨਾ ਬਣਾਓ ਧੀਆਂ ਨੂੰ। ਤਾਂ ਉਸ ਬੱਚੀ ਨੇ ਯੁੱਧ ਕੀਤਾ। ਜਦੋਂ ਬੱਚੀ ਬਹੁਤ ਜ਼ਿਆਦਾ ਘਾਇਲ ਹੋ ਗਈ, ਮੁਗਲਾਂ ਨੇ ਉਸੇ ਅੰਗੀਠੇ ਸਿੱਟਤਾ। ਇਹ ਸਾਡਾ ਮਾਨਾ ਵਿੱਤਾ ਵਿਰਸਾ ਹੈ। ਅਸੀਂ ਸਿੱਖ ਬੱਚੀਆਂ ਯੋਧੇ ਜਰਨੈਲਾਂ ਦੀ ਕੌਮ ਹੈ। ਸਾਡੀਆਂ ਰਗਾਂ 'ਚ ਦਸ਼ਮੇਸ਼ ਪਿਤਾ ਦਾ ਖੂਨ ਹੈ। ਅਸੀਂ ਕੋਈ ਮਾਨ ਸਾਹਿਬ ਨੂੰ ਵੋਟ ਪਾ ਕੇ ਸਾਨ ਨਹੀਂ ਕਰਨਾ, ਅਸੀਂ ਸਰਦਾਰ ਮਾਨ ਦੀ ਅਣਖ ਨੂੰ ਬਹਾਲ ਰੱਖਣਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।